ਜੰਬਰੀ ਰਸੋਈ ਨੀ ਸਾਰੇ ਮਾਂ ਵਰਗੇ ਪਿਓ ਵਰਗਾ ਨਾ, ਸਾਰੇ ਮਾਂ ਵਰਗੇ ਪਿਓ ਵਰਗਾ।
ਜਾਂਦੀ ਆਵੇ ਆਜਾ ਕੁੜੀਏ ਨੀ ਤੇਰੀ ਅੱਜ ਮੁੰਡਿਆ, ਮੇਰੀ ਨੱਚਦੀ ਦੀ ਫੋਟੋ ਵਿੱਚ ਮੁੰਡਿਆ।
ਮੈਂ ਖਾਧੀਆਂ ਖੱਲਾ ਖਿੱਡੂ ਗੋਲ ਗੱਪੇ ਖਾ ਗਿਆ, ਮੈਂ ਖਾਧੀਆਂ ਖੱਲਾ ਖਿੱਡੂ ਗੋਲ ਗੱਪੇ ਖਾ ਗਿਆ।
ਲਾਏ ਤੇਰੇ ਤੇ ਨਹੀਂ ਲੈ ਜੋ ਬੀਕਾਨੇਰ ਤੇ ਨਹੀਂ, ਲੈ ਜੋ ਬੀਕਾਨੇਰ ਤੇ।
ਚਿੱਟੀ ਦੇ।
ਰਾਤ ਮੰਦਰ ਹਾਲ ਮਾਏ ਮੇਰੀ, ਦੱਸ ਕਿਵੇਂ ਲੱਗਾ ਰੁਮਾਲ ਮਾਏ ਮੇਰੀ, ਕਿਵੇਂ ਲੱਗਾ ਰੁਮਾਲ ਵੇ ਵੈਰੀਆ, ਉੱਥੇ ਤੇਰਾ ਲੱਗਦਾ ਏ, ਉੱਥੇ ਤੇਰਾ ਰੱਖਿਆ ਏ ਵੇ ਵੈਰੀਆ, ਉੱਥੇ ਤੇਰਾ, ਉੱਥੇ ਤੇਰਾ ਰੱਖਿਆ ਏ ਕੀ ਵੇ। ਮੈਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ, ਦਰਾਣੀਆਂ ਜਠਾਣੀਆਂ ਨੀ ਬੇਬੇ, ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ, ਦਰਾਣੀਆਂ ਜਠਾਣੀਆਂ ਨੀ ਬੇਬੇ।
ਗੋਲੀ ਮਾਰੀ ਸ਼ਰੇ ਦੀ ਵਿੱਚ ਨੀ, ਗੋਲੀ ਮਾਰੀ ਸ਼ਰੇ ਦੀ, ਦੱਸ ਕਿਵੇਂ ਕੱਟਾਂ ਰੁਮਾਲ ਮਾਏ ਮੇਰੀਏ, ਦੱਸ ਕਿਵੇਂ ਕੱਟਾਂ, ਕਿੱਥੇ ਤੇ ਰੱਖਾਂ ਤੇਰੇ ਦਾਰੂ ਦੀਆਂ ਬੋਤਲਾਂ, ਕਿੱਥੇ ਤੇ ਰੱਖਾਂ ਤੇਰੀਆਂ ਦਾਰੂ ਦੀਆਂ ਬੋਤਲਾਂ, ਕਿੱਥੇ ਤੇ ਰੱਖਾਂ ਵੇ ਰੁਮਾਲ ਵੇ ਰੰਗ ਕਾਲਾ ਹੋ ਗਿਆ ਤੇਰੀ ਨਮੋਸ਼ੀ ਦੇ ਨਾਲ, ਵੇ ਰੰਗ ਕਾਲਾ ਹੋ ਗਿਆ ਤੇਰੀ ਨਮੋਸ਼ੀ ਦੇ ਨਾਲ, ਕਾਲਾ ਹੋ ਗਿਆ ਤੇਰੀ ਨਮੋਸ਼ੀ ਦੇ ਨਾਲ। ਬਾਰੀ ਵਿੱਚ ਰੱਖ ਮੇਰੀਆਂ ਠੇਕੇ ਦੀਆਂ ਬੋਤਲਾਂ, ਜੱਟਾਂ ਦਾ ਰਹਿਣਾ ਇਹੋ ਹਾਲ ਨੀ, ਰੰਗ ਗੋਰਾ ਕਰ ਲੈ, ਜੱਟਾਂ ਦਾ ਰਹਿਣਾ ਇਹੋ ਹਾਲ। ਚੋਰੀ ਨੂੰ ਵੇ ਮੈਂ ਟੀਚਰਾਂ ਜਾਣ, ਤੇਰਾ ਮੇਰਾ ਬਣ ਜਾਣਾ ਮੇਚ ਮੁੰਡਿਆ, ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਵੇ ਤੈਨੂੰ ਮੋਗੇ ਦੀ ਮੰਡੀ ਤੇ ਆਵਾਂ ਵੇਚ ਮੁੰਡਿਆ, ਵੇ ਤੈਨੂੰ ਮੋਗੇ ਦੀ ਮੰਡੀ। ਨੱਚਣਾ ਜਾਣਦੀ ਗਾਉਣਾ ਜਾਣਦੀ, ਨੱਚਣਾ ਜਾਣਦੀ ਗਾਉਣਾ ਜਾਣਦੀ, ਮੈਂ ਨਾ ਕਿਸੇ ਤੋਂ ਹਾਰੀ ਨੀ, ਇੱਧਰੋਂ ਰੁਮਾਲ ਹਿੱਲਿਆ, ਮੇਰੀ ਉੱਧਰੋਂ ਹਿੱਲੀ ਫੁਲਕਾਰੀ ਨੀ, ਰੁਮਾਲ ਹਿੱਲਿਆ, ਮੇਰੀ ਉਧਰੋਂ ਹਿੱਲੀ ਫੁਲਕਾਰੀ ਨੀ ਇਧਰੋਂ ਰੁਮਾਲ ਹਿੱਲਿਆ।
ਸੋਹਣੀਆਂ ਮੁੰਡਿਆ ਰਾਜੀ ਰਾਜਾ ਗੁੱਸੇ 'ਚ ਤੇਰੀ ਮਾਂ ਫੜਕਾਉਣੀ ਆ। ਮੁੰਡਿਆ ਰਾਜੀ ਰਾਜਾ ਗੁੱਸੇ 'ਚ ਤੇਰੀ ਮਾਂ ਫੜਕਾਉਣੀ ਆ।
ਨੀ ਸਾਰੇ ਜਾਣਾ ਗੱਡੀ ਨੂੰ ਖਾਲੀ ਮੋੜ ਲੈ, ਨੀ ਸਾਰੇ ਜਾਣਾ ਗੱਡੀ ਨੂੰ ਖਾਲੀ ਮੋੜ ਲੈ ਜਾ, ਮੈਂ ਨੀ ਸਾਰੇ ਜਾਣਾ ਗੱਡੀ ਨੂੰ ਖਾਲੀ ਮੋੜ ਲੈ। ਆਉਣ ਮੇਰੀਆਂ ਵੀ ਆ ਜਾਣ ਮੇਰੀ, ਮਿਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਮਿਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਮਿਲੋ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ। ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ।
ਸਾਰੇ ਤੇ ਗਹਿਣੇ ਤੇਰੇ ਮਾਪਿਆਂ ਦੇ ਪਾਏ, ਸਾਰੇ ਤੇ ਗਹਿਣੇ ਤੇਰੇ ਮਾਪਿਆਂ ਦੇ ਪਾਏ, ਨੀ ਕੋਟ ਵੀ ਮੇਰੇ ਘਰ ਦਾ ਨੀ, ਜਦੋਂ ਪਾਵੇਗਾ ਬੜਾ ਬੜਾ, ਜਦੋਂ ਪਾਵੇਗਾ ਬੜਾ ਬੜਾ।
ਮੇਰੇ ਦੁੱਖ ਨੇ ਕਦਾਂ ਦੀਆਂ ਵਾਲੀਆਂ, ਮੇਰੇ ਦਿਲ ਨੂੰ ਪੈਂਦੇ ਹੋ, ਮੇਰਾ ਮਾਈ ਕੜਵਾ ਮੈਂ ਗਲ ਮੇਰੀ ਡੋਰ।
ਹੋਰਾਂ ਨੂੰ ਕਿੱਥੇ ਤੁੱਕਾ ਤੁੱਕਾ, ਹੋਰਾਂ ਨੂੰ ਕਿੱਥੇ।
ਨਾ ਮੀਂਹ ਪੈ ਜਾਂਦਾ ਕੋਟੇ ਕੋਟੇ ਚਾ, ਨੀ ਮੈਂ ਰਿੱਸੀਆਂ ਸੇਵੀਆਂ ਕੰਬਲੇ ਨੂੰ ਚੜ ਗਿਆ ਚਾ, ਨੀ ਮੈਂ ਰਿੱਸੀਆਂ ਸੇਵੀਆਂ ਕੰਬਲੇ ਨੂੰ ਚੜ ਗਿਆ ਚਾ, ਨੀ ਮੈਂ ਰਿੱਸੀਆਂ ਸੇਵੀਆਂ। ਦਾ ਰੰਗ ਮੁਸ਼ਕੀ ਦੂਜੀ ਹੋ ਗਈ ਮੁੰਡੇ ਨੂੰ, ਉਹ ਖੁਸ਼ਕੀ ਦੂਜੀ ਹੋ ਗਈ ਮੁੰਡੇ ਨੂੰ, ਉਹ ਖੁਸ਼ਕੀ ਦੂਜੀ ਹੋ ਗਈ ਮੁੰਡੇ ਨੂੰ। ਇੱਕ ਤੇ ਮੁੰਡੇ ਦਾ ਰੰਗ ਕਾਲਾ, ਦੂਜਾ ਹੋ ਗਿਆ ਮੁੰਡੇ ਨੂੰ ਉਹ ਕਾਲਾ, ਦੂਜਾ ਹੋ ਗਿਆ ਮੁੰਡੇ ਨੂੰ, ਉਹ ਕਾਲਾ, ਦੂਜਾ ਹੋ ਗਿਆ ਮੁੰਡੇ ਨੂੰ। ਪੰਨ ਪੰਨ ਮੁੰਡਾ ਸਵਾਰੇ, ਪੰਨ ਪੰਨ ਮੁੰਡਾ ਦੇ ਸਵਾਰੇ, ਪੰਨ ਪੰਨ ਤਾਲੇ ਕੁੱਤੇ ਮੇਰੇ ਤੇ ਲੱਗ ਜਾਂਦੀਆਂ, ਉੱਥੇ ਹੋ ਗਈ ਲੋਟ ਪੋਟ, ਮੁੰਡਾ ਦਵੇ ਸਵਾਰੇ ਕੋਟ ਕੋਟ, ਮੁੰਡਾ ਦਵੇ ਸਵਾਰੇ ਕੋਟ ਕੋਟ, ਮੁੰਡਾ ਦਵੇ ਸਵਾਰੇ ਕੋਟ। ਸਾਰਾ ਚਾਦਰ ਆਉਂਦਾ ਨੀ ਕਸੀ ਨੀ ਹੁਣ ਮੈਂ ਕੀ, ਆ ਚਾਦਰ ਆਉਂਦਾ ਨੀ ਕਸੀ ਨੀ ਹੁਣ ਮੈਂ ਕੀ।
ਖੇਡਣਾ ਰਹਿ ਜਾਊਗਾ ਨੀ ਕੋਈ ਬੁੱਲੜ ਜਿਹਾ, ਜੱਟ ਲੈ ਜਾਊਗਾ ਨੀ ਕੋਈ ਬੁੱਲੜ ਜਿਹਾ, ਜੱਟ ਲੈ ਜਾਊਗਾ ਕੋਈ ਬੁੱਲੜ ਜਿਹਾ, ਜੱਟ।
ਲੈ ਜਾਣਾ ਕੋਈ ਬੁੱਲੜ ਜਿਹਾ, ਲੈ ਜਾਣਾ ਕੋਈ ਬੁੱਲੜ ਜਿਹਾ, ਜੱਟ ਲੈ ਜਾਣਾ ਕੋਈ ਬੁੱਲੜ ਜਿਹਾ।
ਕਹਿੰਦਾ ਮੈਂ ਨਹਾ ਕੇ ਕਰਦਾ ਫੋਨ। ਕੱਪੜੇ ਲਏ ਜਾਨ।
ਅੱਛਾ।
ਮਨਜੀਤ ਕੌਰ।
ਅੱਛਾ ਮਨਜੀਤ ਜੀ,
ਉੱਥੋਂ ਬੈਠਾ ਹੀ ਕਹਿੰਦਾ ਵੀ ਆਹ ਕਰੋ, ਆਹ ਕਰੋ, ਫਿਰ ਕਰਨਾ ਪੈਂਦਾ।
ਕਿੱਦਾਂ
ਮਾਹੌਲ ਬਣਿਆ ਵਾ। ਇਹ ਪੁਰਾਣੇ ਰਿਵਾਜ ਬੰਦ ਹੀ ਹੋ ਗਏ ਸੀ, ਇਹ ਦੁਬਾਰੇ ਫੇਰ ਸ਼ੁਰੂ ਕੀਤੇ ਆ।
ਹੁਣ ਉਹ
ਇਹੋ ਧੀਆਂ ਇਕੱਠੀਆਂ ਫੇਰ ਹੁੰਦੀਆਂ ਵਾ
ਕਿਉਂਕਿ ਅੱਗੇ ਹੁੰਦਾ ਸੀ,
ਕਿਸੇ ਬਹਾਨੇ ਦੇ ਨਾਲ ਹੀ ਆ ਨਾ, ਉਸ ਤਰ੍ਹਾਂ ਤਾਂ ਨਹੀਂ। ਹੁਣ ਤੀਆਂ ਦਾ ਤਿਉਹਾਰ ਆਇਆ, ਚਲੋ ਸਾਰੇ ਇਕੱਠੇ ਹੋ ਗਏ।
ਅੱਗੇ ਇਹੋ ਹੀ ਹੁੰਦਾ ਸੀ ਸਾਉਣ ਦਾ ਮਹੀਨਾ ਤੇ ਤੀਆਂ, ਹੁਣ ਨਾ ਪਿੰਡਾਂ 'ਚੋਂ ਰਵਾਇਤ ਹੀ
ਹਾਂ, ਸਾਉਣ ਮਹੀਨਾ ਆਂਦੇ ਰਿਵਾਜ ਤਾਂ ਖਤਮ ਹੋ ਗਿਆ।
ਲੇਕਿਨ ਸਾਹਿਬ ਮੇਰੇ ਕਹਿਣ ਨਾਲ ਕਿਤੇ ਨਾ ਕਿਤੇ ਪਿੰਡ ਦੇ ਨਾਲ ਜੁੜਿਆ ਹੀ ਰਹਿੰਦਾ ਕਿਸੇ ਬਹਾਨੇ,
ਉਹ ਜੁੜਿਆ ਰਹਿੰਦਾ ਰੋਜ਼, ਉਹਦਾ ਕੰਮ ਇਹੋ ਹੀ ਆ, ਉਹਦਾ ਕੰਮ ਇਹੋ ਹੀ ਆ ਵੀ ਕਿਸੇ ਨਾ ਕਿਸੇ ਨਾਲ ਗੱਲਬਾਤ ਕਰਕੇ ਇਸ ਤਰ੍ਹਾਂ ਇਸ ਤਰ੍ਹਾਂ ਹੋ ਜਾਏ, ਇਸ ਤਰ੍ਹਾਂ ਇਸ ਤਰ੍ਹਾਂ ਹੋ ਜਾਏ,
ਭਾਵੇਂ ਉਹ
ਹੁੰਦਾ ਹੀ ਰਹਿੰਦਾ ਉਹਨਾਂ ਦਾ।
ਮਤਲਬ ਉਹਦਾ ਦਿਲ ਇੱਥੇ ਹੈ,
ਤੇ ਉਹ ਹੈਗਾ ਉੱਥੇ ਆ ਤੇ ਮਤਲਬ ਉਹਦਾ ਉਹਦਾ, ਅਹ, ਇੱਥੇ ਆ, ਮਤਲਬ ਉਹਦਾ ਕ- ਧਿਆਨ ਉਹਦਾ ਇੱਥੇ ਹੁੰਦਾ ਵਾ, ਚੌਵੀ ਘੰਟੇ ਧਿਆਨ ਇੱਥੇ ਆ, ਰਾਤ ਦਿਨ ਇੱਥੇ ਆ ਉਹਦਾ ਧਿਆਨ।
ਧਿਆਨ ਧਿਆਨ ਉਹਦਾ ਹੀ। ਤੁਹਾਨੂੰ
ਚਲੋ ਆਹ ਕਰ ਲੋ, ਜੇ ਮੈਂ ਕਿਸੇ ਵੇਲੇ ਨਾ ਕਹਾਂ ਤੇ ਸਿੰਧੀ ਨੂੰ ਆਖ ਦਊ, ਸਿੰਧੀ ਨੇ ਆਣਾ, ਸੋਨੀ ਨੇ ਆਣਾ, ਫਿਰ ਕਰਨਾ ਹੀ ਪੈਂਦਾ ਆ।
ਤੁਹਾਨੂੰ ਸਾਰੇ ਕਿਤੇ
ਚਲ ਜੁੜਿਆ, ਚਲੋ ਮਹਾਰਾਜ ਚੰਗਾ ਕਰੇ। ਕਈ ਜਿਹੜੇ ਨਸ਼ੇ ਅੱਜ ਧੱਕੇ ਖਾਂਦੇ ਫਿਰਦੇ ਆ, ਚਲੋ ਵਧੀਆ ਕੰਮ ਵਾ। ਗਲਤ ਖਰਚਿਆਂ ਦੀ ਹੁੰਦੀ ਆ ਸਾਰੀ ਪਾਸੇ, ਕੋਈ ਨਸ਼ਾ ਕਰਕੇ ਖਰਚਾ ਕਰ ਲੈਂਦਾ, ਕੋਈ ਚੰਗੇ ਕੰਮ ਤੇ ਕਰ ਲੈਂਦਾ। ਵਧੀਆ ਆ, ਚਾਰ ਜੀ ਇਕੱਠੇ ਹੁੰਦੇ ਆ, ਰੌਣਕਾਂ ਬਣ ਜਾਂਦੀਆਂ।
ਪਿੰਡ ਨੂੰ ਜੋੜ ਕੇ ਰੱਖਿਆ ਹੋਇਆ,
ਪਿੰਡ ਜੋੜ ਕੇ ਰੱਖਿਆ ਹਰ ਇੱਕ ਦਾ, ਉਹਨੂੰ ਕਿਸੇ ਨਾਲ ਤੇਰ ਮੇਰ ਨਹੀਂ। ਕੋਈ ਕਰਦਾ ਹੋ ਆਪਣੇ ਵੀ ਤੇਰ ਮੇਰ, ਉਹ ਨਹੀਂ ਤੇਰ ਮੇਰ ਕਿਸੇ ਨਾਲ ਕਰਦਾ। ਉਹਦਾ ਇਹ ਹਿਸਾਬ ਸ਼ੁਰੂ ਤੋਂ ਹੀ, ਜਿਹੜਾ ਕੋਈ ਨਾਰਾਜ਼ ਵੀ ਹੈ ਨਾ, ਉਹਨੂੰ ਉਹ ਕਹਾ ਕੇ ਸਤਿ ਸ਼੍ਰੀ ਅਕਾਲ ਬੁਲਾ ਕੇ ਹੀ ਜਾਣਾ। ਉਹਨੇ ਇਹ ਨਹੀਂ ਕਹਿਣਾ ਵੀ ਮੇਰੇ ਨਾਲ ਇਹ ਨਾਰਾਜ਼ ਵਾ, ਇਹਨਾਂ ਨਾਲ ਬੋਲਦਾ ਨਹੀਂ। ਉਹਨੇ ਸਤਿ ਸ਼੍ਰੀ ਅਕਾਲ ਬੁਲਾ ਕੇ ਹੀ ਜਾਣਾ। ਗਾੜੀ ਉਹਦੇ ਬੇਟੇ ਦਾ ਵੀ ਇਹੋ ਹੀ ਆ, ਉਹਨੂੰ ਹਰ ਇੱਕ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ।
ਤਾਂ ਹੀ ਪਿੰਡ ਸਾਰਾ ਇਕੱਠਾ, ਅੱਜ ਪਿੰਡ ਵੀ ਤਾਂ ਹੀ ਇਕੱਠਾ।
ਹਾਂਜੀ ਹਾਂਜੀ, ਪਿੰਡ ਨੂੰ ਸਾਰਾ ਇਕੱਠਾ। ਚਲੋ ਜੀ।
ਭੈਣ ਜੀ, ਆਪਣਾ ਨਾਮ ਦੱਸ।
ਮੇਰਾ ਨਾਮ ਪ੍ਰਵੀਨ। ਇਸ ਹਾਂਜੀ, ਇਹ ਸ- ਸਾਹਿਬ ਬੁੱਲੇ ਵਾਲੀ ਇਹਦਾ ਇੱਕ ਬਹੁਤ ਵਧੀਆ ਉਪਰਾਲਾ ਹੈ। ਉਹ ਹਰ ਸਾਲ ਇਹ ਤੀਆਂ ਦਾ ਫੰਕਸ਼ਨ ਆਰਗੇਨਾਈਜ਼ ਕਰਦਾ ਆ। ਪਿਛਲੀ ਵਾਰੀ ਵੀ ਉਹਨਾਂ ਨੇ ਫੰਕਸ਼ਨ ਆਰਗੇਨਾਈਜ਼ ਕੀਤਾ ਸੀ। ਫਿਰ ਤਾਂ ਜੋ ਜਿਹੜੀਆਂ ਸਾਡੇ ਪਿੰਡ ਦੀਆਂ ਕੁੜੀਆਂ ਵਿਆਹ ਵਿਆਹ ਕੇ ਚਲੇ ਜਾਂਦੀਆਂ ਨੇ, ਉਹਨਾਂ ਨੂੰ ਇੱਕ ਵਾਰ ਤੋਂ ਫਿਰ ਤੋਂ ਇਕੱਠਾ ਕੀਤਾ ਜਾ ਸਕੇ, ਤਾਂ ਕਿ ਉਹ ਵੀ ਆਪਣੇ ਰੋਜ਼ਾਨਾ ਦੇ ਰੁਝੇਵਿਆਂ ਵਿੱਚੋਂ ਇੱਕ ਦਿਨ ਉਹ ਆਪਣੀ ਜ਼ਿੰਦਗੀ ਵਾਸਤੇ ਇੱਕ ਆਪਣੀ ਜ਼ਿੰਦਗੀ ਨੂੰ ਖੁੱਲ੍ਹ ਕੇ ਜੀ ਸਕਣ ਅਤੇ ਆਪਣੇ ਮਨ ਦੇ ਹਾਵ ਭਾਵ ਉਹਨਾਂ ਨੂੰ ਦਾ ਪ੍ਰਗ- ਪ੍ਰਗਟਾਵਾ ਕਰ ਸਕਣ। ਇਸ ਕਰਕੇ ਸਾਡਾ ਪਿੰਡ ਬਹੁਤ ਪਿੰਡਾਂ ਨਾਲੋਂ ਇੱਕ ਵਿਲੱਖਣ ਪਿੰਡ ਆ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਆ, ਇਹ ਇੱਕ ਸਾਡੇ ਵਿਰਸੇ ਦਾ ਅਨਿੱਖੜਵਾਂ ਅੰਗ ਆ। ਤੀਆਂ ਕਿਉਂਕਿ ਪੁਰਾਣੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਸੀ, ਫਿਰ ਵਿੱਚ ਕੁਛ ਬੜੇ ਉਤਰਾਅ ਚੜ੍ਹਾਅ ਆਏ ਇਸ ਅਹ, ਤਿਉਹਾਰ ਨੂੰ, ਪਰ ਹੁਣ ਦੇ ਟਾਈਮ ਦੇ ਵਿੱਚ ਇੱਕ ਵਾਰ ਫੇਰ ਸਾਹਿਬ ਨੇ ਇਸ ਤਿਉਹਾਰ ਨੂੰ ਫੇਰ ਸੁਰਜੀਤ ਕੀਤਾ ਹੈ। ਸਾਡੇ ਪਿੰਡ ਦੇ ਵਿੱਚ ਇੱਕ ਲੋਕਾਂ ਨੂੰ ਖੁੱਲ੍ਹਾ ਡੁੱਲਾ ਮਾਹੌਲ ਅਹ, ਸਿਰਜਿਆ ਆ, ਤਾਂ ਕਿ ਸਾਰੇ ਲੋਕ ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਤਾਂ ਕਿ ਇਸ ਪਿੰਡ ਦੀਆਂ ਧੀਆਂ ਭੈਣਾਂ ਵੀ ਇਕੱਠੀਆਂ ਹੋ ਸਕਣ ਤੇ ਸਾਡੇ ਪਿੰਡ ਦਾ ਜਿਹੜਾ ਨਾਮ ਆ ਹੋਰ ਵੀ ਉੱਚਾ ਹੋ ਸਕੇ।
ਦੇਖੋ ਕਿੰਨੀਆਂ ਕੁੜੀਆਂ ਜਿਹੜੀਆਂ ਸਹੁਰਿਆਂ ਤੋਂ ਆਈਆਂ ਵਾ, ਮੈਂ ਵੀ ਸਹੁਰਿਆਂ ਤੋਂ ਹੀ ਆਈ ਹਾਂ ਤੇ ਬੜਾ ਚੰਗਾ ਲੱਗਦਾ ਕਿ ਇਸੇ ਬਹਾਨੇ ਉਹ ਗੈਦਰ ਟੂਗੈਦਰ ਮਤਲਬ ਸਾਰੇ ਮਿਲ ਲੈਂਦੇ ਆ ਇੱਕ ਦੂਜੇ ਨੂੰ। ਕਈ ਕਿੰਨੇ ਕਿੰਨੇ ਦੇਰ ਬਾਅਦ ਮਿਲਦੀਆਂ ਵਾ, ਇਸੇ ਬਹਾਨੇ ਸਾਰਿਆਂ ਦਾ ਮੇਲ ਜੋਲ ਹੋ ਜਾਂਦਾ। ਬੜੇ ਬੜੀਆਂ ਜ਼ਿਆਦਾ ਨੋਹਾਂ ਵਾ ਜਿਹੜੀਆਂ ਮੈਂ ਅੱਜ ਪਹਿਲੀ ਵਾਰ ਇੱਥੇ ਦੇਖੀਆਂ ਵਾ। ਬੜੀਆਂ ਕੁੜੀਆਂ ਆ ਨਵੀਂ ਪੀੜ੍ਹੀ ਦੀਆਂ ਜਿਹੜੀਆਂ ਸਾਡੇ ਤੋਂ ਬਾਅਦ ਆਈਆਂ, ਉਹਨਾਂ ਨੂੰ ਅੱਜ ਇੱਥੇ ਮਿਲੇ ਆ, ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਆ, ਉਹਨਾਂ ਦੀ ਨੂੰਹ ਆ, ਤੇ ਚੰਗਾ ਮਾਣ ਮਹਿਸੂਸ ਹੁੰਦਾ ਆ ਸਾਬੇ ਦੀ ਇਹ ਸੋਚ। ਚਲ ਆਪਾਂ ਉਹਦਾ ਸਾਰੇ ਜਣੇ ਸ਼ੁਕਰਗੁਜ਼ਾਰ ਆ ਬੜੇ ਜ਼ਿਆਦਾ ਕਿ ਸਾਡੇ ਵੀਰ ਨੇ ਸਾਨੂੰ ਇੰਨਾ ਜ਼ਿਆਦਾ ਮਾਣ ਦਿੱਤਾ ਆ ਕਿ ਦੇਖੋ ਸਾਰੀਆਂ ਭੈਣਾਂ ਨੂੰ ਇਕੱਠੇ ਕੀਤਾ। ਹਰ ਹਰ ਬੰਦੇ ਦੀ ਇਦਾਂ ਦੀ ਸੋਚ ਨਹੀਂ ਹੋ ਸਕਦੀ, ਪਰ ਮੈਂ ਚਾਹੁੰਦੀ ਹਾਂ ਕਿ ਹਰ ਪਿੰਡ ਵਿੱਚ ਇੱਦਾਂ ਦਾ ਇੱਕ ਸਾਬੇ ਨਾਂ ਦਾ ਜਾਂ ਸਾਬੇ ਵਰਗਾ ਇੱਕ ਵੀਰ ਪੈਦਾ ਹੋਏ ਜਿਹੜਾ ਸਾਰੀਆਂ ਭੈਣਾਂ ਨੂੰ ਇੰਨਾ ਮਾਣ ਸਤਿਕਾਰ ਦੇ। ਸਾਨੂੰ ਪ੍ਰਾਊਡ।